ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸ ਰਹੇ ਹਾਂ ਜੀ, ਇਹ ਮਸ਼ੀਨ ਦੇਖੋ, ਊਸ਼ਾ ਮਸ਼ੀਨ ਆ ਜੀ। ਇਹ ਜਿਹੜੇ ਕਿਸੇ ਵੀ ਭੈਣ ਭਾਈ ਚਲਾ ਰਿਹਾ ਨਾ, ਉਹਦੇ ਵਾਸਤੇ ਮੈਂ ਦੱਸ ਰਹੀ ਹਾਂ। ਇਹ ਇੱਕ ਨਵੀਂ ਆ ਰਹੀ ਹੈ ਇਹਦੇ ਵਿੱਚ। ਇਹ ਕਈ ਦਿਨਾਂ ਤੋਂ ਇਹਦੀ ਸਰਵਿਸ ਨਹੀਂ ਹੋਈ ਸੀ। ਜਿਹਨੂੰ ਨਹੀਂ ਪਤਾ ਲੱਗ ਰਿਹਾ ਹੁੰਦਾ, ਉਹ ਦੇਖੋ, ਇਹਦੇ ਵਿੱਚ ਕਿ ਨਾ ਆਪਦੇ ਆਪ ਲਿਖਿਆ ਆ ਜਾਂਦਾ। ਆਹ ਦੇਖੋ, ਲਿਖਿਆ ਆ ਜਾਂਦਾ ਇਹਦੇ ਵਿੱਚ ਵੀ ਇੱਥੇ ਸਾਨੂੰ ਇਹਨੂੰ ਤੇਲ ਚਾਹੀਦਾ ਆ। ਫਿਰ ਇਹਦਾ ਸਾਰਾ ਸੀਟਰ ਖੋਲ੍ਹ ਕੇ ਨਾ, ਇਹਨੂੰ ਖੋਲ੍ਹ ਦਿਓ ਸਾਰੇ ਨੂੰ। ਤੇ ਆਹ ਬੋਬਿਨ ਵੀ ਰੱਖ ਦਿਓ ਤੇ ਆਹ ਵੀ ਸਾਰਾ। ਤੇ ਫਿਰ ਇਹਨੂੰ ਕਲੀਨ ਕਰ ਦਿਓ ਜੀ, ਤੇ ਕੋਈ ਸੌਫਟ ਜਿਹਾ ਕੱਪੜਾ ਲੈ ਕੇ ਆ ਬਰੱਸ਼ ਨਾਲ ਕਰ ਦਿਓ ਇੱਦਾਂ। ਤੇ ਇੱਕ ਇਹਦੇ ਨਾਲ ਜਿਹੜਾ ਮਿਲਦਾ ਹੁੰਦਾ ਨਾ ਆਪਣਾ ਆਹ, ਜਿਵੇਂ ਆਹ ਦੇਖੋ, ਜਿਵੇਂ ਧਾਗੇ ਨੇਗੇ, ਇਹ ਸਾਰੇ ਵਿੱਚ ਫਸੇ ਹੁੰਦੇ ਨੇ, ਇਹ ਇਹਦੇ ਨਾਲ ਨਿਕਲ ਜਾਂਦੇ ਨੇ। ਤੇ ਆਹ ਬੋਬਿਨ ਨਾਲ ਦੇਖੋ ਜੀ, ਕੋਈ ਕਲੋਥ ਲੈ ਕੇ ਫਿਰ ਇਹਦੇ ਨਾਲ ਉਹ ਕਰਨਾ ਗਾ, ਕਲੀਨ ਕਰਨਾ ਜੀ। ਇਹ ਕੋਈ ਸੌਫਟ ਜਿਹਾ ਕਲੋਥ ਲੈ ਕੇ ਇਹਦੇ ਉੱਪਰ ਆਇਲ ਲਾ ਕੇ ਇੱਦਾਂ ਇਹਨੂੰ ਵਿੱਚ ਸਾਰੇ ਦੇ ਲਾ ਦਿਓ ਜੀ। ਵੈਸੇ ਤਾਂ ਇਹ ਥੋੜ੍ਹੇ ਚਿਰ ਬਾਅਦ ਇੱਕ ਆਹ ਦੇ ਦਿਆ ਕਰੋ, ਕਿਉਂਕਿ ਇਹਨੂੰ ਲੋੜ ਹੁੰਦੀ ਹੈ ਨਾ ਤੇਲ ਦੀ। ਇੱਕ ਇਹਦਾ ਤੇਲ ਇੱਥੇ ਆਉਂਦਾ ਜੀ, ਆਹ ਦੇਖੋ, ਆਹ ਚੀਜ਼ ਹੈ ਨਾ, ਇਹ ਇੱਥੇ ਵੀ ਦੇ ਦਿਆ ਕਰੋ, ਇਹ ਆਪਣੇ ਆਪ ਹੀ ਚਲਾ ਜਾਂਦਾ ਫਿਰ। ਵਧੀਆ ਹੋਵੇ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਓ। Thank you.